ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ। ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਸਾਈਂ ਭਗਤ ਐਸ ਕੇ ਸਕਸੈਨਾ ਤੇ ਮੇਰੇ ਨਾਲ ਬਾਬਾ
ਮੈਂ ਰਮੇਸ਼ ਸਾਈ ਜੀ ਜੰਮੂ ਤੋਂ। ਖਾਸ ਤੌਰ ਤੇ ਸਕਸੈਨਾ ਸਾਹਿਬ ਨੇ ਮੈਨੂੰ ਸਾਦਾ ਦਿੱਤਾ ਹੈ ਕਿ ਸਾਈਂ ਮੇਲੇ ਦੇ ਵਿੱਚ ਤੁਸੀਂ ਹਾਜ਼ਰੀ ਦੇਣੀ ਹੈ। ਮੈਂ ਜੰਮੂ ਤੋਂ ਸਪੈਸ਼ਲ ਤੌਰ ਤੇ ਸਕਸੈਨਾ ਸਾਹਿਬ ਦੇ ਨਿਮੰਤਰਣ ਤੇ ਅਸੀਂ ਸਾਈਂ ਮੇਲੇ ਵਿੱਚ ਆ ਰਹੇ ਹਾਂ ਤੇ ਅਸੀਂ ਕਹਿੰਦੇ ਹਾਂ ਤੁਸੀਂ ਵੀ ਸਾਰੇ ਸਾਈਂ ਮੇਲੇ ਦੇ ਵਿੱਚ ਆ ਕੇ ਆਸ਼ੀਰਵਾਦ ਪ੍ਰਾਪਤ ਕਰੋ।
ਜੀ ਹਾਂ ਦੋਸਤੋ, ਇੱਕ ਵਾਰੀ ਫਿਰ ਤੋਂ ਅਸੀਂ ਕਹਿਣਾ ਚਾਹੁੰਦੇ ਹਾਂ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ। ਜੈ ਸਾਈਆਂ ਦੀ ਸਾਲਾਨਾ ਸਾਈਂ ਮੇਲਾ ਸੋਲਾਂ ਜੂਨ ਨੂੰ ਜ਼ਿਲ੍ਹਾ ਗੁਰਦਾਸਪੁਰ ਵਿੱਚ ਜੋ ਮਨਾਇਆ ਜਾ ਰਿਹਾ ਹੈ। ਸਾਡੇ ਬੜੇ ਆਦਰ ਸਤਿਕਾਰ ਗੁਰੂ ਮਹਾਰਾਜ ਜੀ ਬਾਬਾ ਰਮੇਸ਼ ਸਾਈਂ ਜੀ ਅੱਜ ਸਾਡੇ ਸਟੂਡੀਓ ਵਿੱਚ ਪਹੁੰਚਣਾ, ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਬਾਬਾ ਜੀ ਦੇ ਨਾਲ ਨਾਲ ਹੋਰ ਵੀ ਪੰਜਾਬ, ਹੋਰ ਵੀ ਉੱਘੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚੋਂ ਸੰਤ ਮਹਾਂਪੁਰਸ਼ ਜੀ ਉੱਥੇ ਮੇਲੇ ਵਿੱਚ ਪਹੁੰਚ ਰਹੇ ਨੇ। ਸਾਰੀਆਂ ਸੰਗਤਾਂ ਨੂੰ ਖੁੱਲ੍ਹਾ ਸੱਦਾ, ਆਓ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸੋਲਾਂ ਜੂਨ ਨੂੰ ਦਿਨ ਸੋਮਵਾਰ ਨੂੰ ਆਓ, ਉੱਥੇ ਪਹੁੰਚੋ ਤੇ ਬਾਬਾ ਜੀ ਦੀ ਪੰਦਰਾਂ ਤਰੀਕ ਨੂੰ ਸਾਈਂ ਪਾਲਕੀ ਹੈ ਤੇ ਸੋਲਾਂ ਤਰੀਕ ਨੂੰ ਹੁੰਮ ਹੁਮਾ ਕੇ ਜੋ ਮੇਲਾ ਦਾ ਪ੍ਰੋਗਰਾਮ ਕੀਤਾ ਜਾਏਗਾ। ਆਓ ਸਾਰਾ ਰਲ ਮਿਲ ਕੇ ਇੱਥੇ ਪ੍ਰੋਗਰਾਮ 'ਤੇ ਪਹੁੰਚੀਏ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਜੈ ਸਾਈਆਂ ਦੀ।